ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਮੈਂ 5 ਬਿਜ਼ਨਸ ਆਈਡੀਆਜ਼ ਲੈ ਕੇ ਆਇਆ ਵਾਂ। ਜਿਵੇਂ ਨਾਲ ਮੈਂ ਯੂਥ ਲਿਖਿਆ, ਯੂਥ ਤਾਂ ਲਿਖਿਆ ਕਿ ਤੁਸੀਂ ਜੇ ਸੋਚ ਰਹੇ ਹੋ ਕਿ ਕੋਈ ਵੀ ਬਿਜ਼ਨਸ ਆ ਜਿਹੜਾ ਸ਼ੁਰੂ ਕਰਨਾ, ਖਾਸ ਤੌਰ ਤੇ ਜਿਨ੍ਹਾਂ ਨੇ ਹੁਣੇ-ਹੁਣੇ ਕਾਲਜ ਪਾਸ ਆਊਟ ਕੀਤਾ ਜਾਂ ਕਾਲਜ ਪਾਸ ਆਊਟ ਕੀਤਾ ਨੂੰ ਕਾਫੀ ਦੇਰ ਹੋ ਗਈ, ਨੌਕਰੀ ਨਹੀਂ ਮਿਲੀ, ਜਾਂ ਨੌਕਰੀ ਕਰ ਰਹੇ ਹੋ ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਕਰ ਪਾ ਰਹੇ, ਤੁਸੀਂ ਹਾਊਸ ਵਾਈਫ ਹੋ, ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, 10 ਪੜ੍ਹੇ ਹੋ, 12 ਪੜ੍ਹੇ ਹੋ, ਕੋਈ ਵੀ ਜਿਹੜੀ ਆ ਤੁਹਾਡੀ ਹੋ ਸਕਦੀ ਹੈ ਕੰਡੀਸ਼ਨ। ਸੋ ਇਹ ਸਾਰਿਆਂ ਦੇ ਲਈ ਬਿਜ਼ਨਸ ਆਈਡੀਆ ਵਾ, ਭਾਵੇਂ ਤੁਸੀਂ ਫੁੱਲ ਟਾਈਮ ਕਰੋ ਤੇ ਭਾਵੇਂ ਤੁਸੀਂ ਕਰੋ ਇਹ ਪਾਰਟ ਟਾਈਮ, ਠੀਕ ਹੈ ਜੀ। ਤੇ ਥੋੜੀ ਬਹੁਤੀ investment ਵਾਲੇ ਬਿਜ਼ਨਸ ਨੇ ਇਹ, ਮੈਂ ਪਹਿਲਾਂ ਤੁਹਾਨੂੰ ਇਹ ਦੱਸ ਰਿਹਾ ਵਾਂ। ਇਹ ਜਿਹੜੇ ਕੰਮ ਮੈਂ ਤੁਹਾਨੂੰ ਦੱਸੂਗਾ, ਇਹਦੇ ਲਈ ਥੋੜਾ ਬਹੁਤਾ ਤੁਹਾਨੂੰ ਪੈਸਾ ਵਾ ਉਹ ਲਗਾਉਣਾ ਪੈਣਾ ਵਾ, ਪਰ ਇੱਕ ਨੌਕਰੀ ਨਾਲੋਂ ਵਧੀਆ ਇਨਕਮ ਆ ਤੁਸੀਂ ਇਹਨਾਂ ਬਿਜ਼ਨਸ ਤੋਂ ਬਣਾ ਸਕਦੇ ਹੋ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਬਿਜ਼ਨਸ ਦੱਸਦਾ ਵਾਂ। ਤੇ ਇੱਕ ਗੱਲ ਹੋਰ ਮੈਂ ਕਹਿਣੀ ਚਾਹੂੰਗਾ, ਆਪਣਾ ਇੰਟਰਸਟ ਜ਼ਰੂਰ ਦੇਖ ਲਿਓ ਵੀ ਤੁਹਾਡਾ ਇੰਟਰਸਟ ਕਿਹੜੇ ਬਿਜ਼ਨਸ ਦੇ ਵਿੱਚ ਆ। ਇਹ ਨਾ ਹੋਵੇ ਤੁਹਾਨੂੰ ਸ਼ੌਂਕ ਨਹੀਂ ਹੈਗਾ ਤੇ ਤੁਸੀਂ ਪੈਸਾ ਕਮਾਉਣ ਦੇ ਲਈ ਬਿਜ਼ਨਸ ਕਰਨ ਲੱਗ ਗਏ, ਉੱਥੇ ਕੰਮ ਖਰਾਬ ਹੋ ਸਕਦਾ, ਠੀਕ ਹੈ ਜੀ। ਸੋ ਪਹਿਲਾ ਜਿਹੜਾ ਬਿਜ਼ਨਸ ਤੁਸੀਂ ਕਰ ਸਕਦੇ ਹੋ ਉਹ ਆ ਜੀ ਕਲੋਥਿੰਗ ਦਾ। ਕਲੋਥਿੰਗ ਦਾ ਬਿਜ਼ਨਸ ਬਹੁਤ ਜ਼ਿਆਦਾ ਵਧੀਆ ਵਾ। ਇਹਦੇ ਲਈ ਤੁਹਾਡੇ ਕੋਲ ਕੋਈ ਸ਼ਾਪ ਹੈਗੀ ਆ ਜਾਂ ਨਹੀਂ ਹੈਗੀ, ਕੋਈ ਲੋੜ ਨਹੀਂ ਹੈਗੀ, ਕੋਈ ਜ਼ਰੂਰੀ ਨਹੀਂ, ਤੁਸੀਂ ਘਰੇ ਬੈਠੇ ਇਹ ਕੰਮ ਕਰ ਸਕਦੇ ਹੋ। investment ਇਹਦੇ ਵਿੱਚ ਤੁਹਾਡੀ ਘੱਟ ਤੋਂ ਘੱਟ ਆ ਜਿਹੜੀ ਉਹ 20,000 ਆ ਜਿਹੜੀ ਹੋ ਸਕਦੀ ਆ। ਇਹਦੇ ਵਿੱਚ ਤਜਰਬਾ ਜਿਹੜਾ ਤੁਹਾਡਾ ਤੁਸੀਂ ਕੰਮ ਕਰਦੇ ਕਰਦੇ ਨਾਲ ਲੈ ਸਕਦੇ ਹੋ। ਇਹਦੇ ਵਿੱਚ ਕਈ ਤਰੀਕੇ ਨਾਲ ਕੰਮ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਆਪਣੀ ਕਮਿਊਨਿਟੀ ਆ ਸੋਸ਼ਲ ਮੀਡੀਆ ਦੀ, ਉੱਥੇ ਸ਼ੇਅਰ ਕਰ ਸਕਦੇ ਹੋ ਕੱਪੜੇ ਲੈ ਕੇ, ਜਿੱਦਾਂ ਲੋਕ ਅੱਜ ਕੱਲ੍ਹ ਕਰਦੇ ਨੇ, ਉਹਨਾਂ ਦੀਆਂ ਫੋਟੋਆਂ ਪਾਉਂਦੇ ਨੇ, ਨਾਲ ਪ੍ਰਾਈਜ਼ ਲਿਖਦੇ ਨੇ। ਇੰਸਟਾ ਤੇ ਫੇਸਬੁੱਕ ਤੇ ਰੀਲਸ ਪਾਓ, ਇੰਸਟਾ ਤੇ ਰੀਲਸ ਪਾਓ, YouTube shorts ਪਾਓ, ਇਹ ਸਾਰੀਆਂ ਮਤਲਬ ਸੋਸ਼ਲ ਮੀਡੀਆ ਜਿੰਨਾ ਵੀ ਆ ਕਵਰ ਕਰੋ ਤੇ WhatsApp ਦੇ ਉੱਤੇ ਜੋ ਜੋ ਵੀ ਤੁਹਾਡਾ ਸਰਕਲ ਆ ਉੱਥੇ ਫੋਟੋਆਂ ਪਾ ਕੇ ਆਪਣੀ ਚੀਜ਼ ਨੂੰ ਦਿਖਾਓ, ਮਾਰਕੀਟਿੰਗ ਕਰੋ ਉਹਦੀ ਘਰੇ ਬੈਠੇ ਹੀ, ਠੀਕ ਹੈ ਜੀ। ਉਹ ਸੋਸ਼ਲ ਮੀਡੀਆ ਇੱਕ ਜ਼ਰੀਆ ਹੋ ਗਿਆ, ਨਾਲ ਤੁਸੀਂ ਆਲੇ ਦੁਆਲੇ ਜਿੱਦਾਂ ਜਿੱਦਾਂ ਪਤਾ ਲੱਗੂਗਾ ਕਿ ਤੁਸੀਂ ਇਹ ਚੀਜ਼ਾਂ ਵੇਚਦੇ ਹੋ, ਰੈਫਰੈਂਸ ਦੇ ਥਰੂ ਤੁਹਾਡੇ ਕੋਲ ਜਿਹੜੇ ਕਸਟਮਰ ਆ ਉਹ ਆਉਣੇ ਸ਼ੁਰੂ ਹੋ ਜਾਣਗੇ। ਸੋ ਇਸ ਕੰਮ ਤੋਂ ਤੁਸੀਂ ਆਰਾਮ ਦੇ ਨਾਲ ਜਿੰਨੀ investment ਤੁਸੀਂ ਪਹਿਲਾਂ ਕਰਨੀ ਆ, ਘੱਟ ਤੋਂ ਘੱਟ ਲੱਖਾਂ 'ਚ ਜਿੰਨੀ ਮਰਜ਼ੀ ਕਰ ਲਓ, 20,000 ਤੋਂ ਲੈ ਕੇ 50,000 ਤੱਕ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ ਇਸ ਕੰਮ ਤੋਂ, ਠੀਕ ਹੈ ਜੀ। ਪਹਿਲਾ ਕੰਮ ਇਹ ਹੋ ਗਿਆ ਕਲੋਥਿੰਗ ਦਾ। ਹੁਣ ਆਉਂਦਾ ਜੀ ਦੂਜਾ ਕੰਮ। ਦੂਜਾ ਕੰਮ ਹੈਗਾ ਜੀ ਸਕਰੀਨ ਪ੍ਰਿੰਟਿੰਗ ਦਾ ਕੰਮ। ਸਕਰੀਨ ਪ੍ਰਿੰਟਿੰਗ ਦੇ ਵਿੱਚ ਕੀ ਆਉਂਦਾ? ਤੁਸੀਂ ਨਾ ਦੇਖਿਆ ਹੋਊਗਾ ਕਿਤੇ ਮੇਲਿਆਂ ਦੇ ਵਿੱਚ ਜਾਂਦੇ ਹੋ ਜਾਂ ਕਿਸੇ ਅੱਜ ਕੱਲ੍ਹ ਧਾਰਮਿਕ ਸਥਾਨਾਂ ਦੇ ਬਾਹਰ ਵੀ ਜਿਹੜੇ ਪਪੂਲਰ ਨੇ, ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਉਹਨਾਂ ਦੇ ਬਾਹਰ ਵੀ ਲੋਕ ਖੜੇ ਹੁੰਦੇ ਆ ਇੱਕ ਮਸ਼ੀਨ ਲੈ ਕੇ ਤੇ ਉਹ ਨਾ ਪ੍ਰਿੰਟ ਕਰਦੇ ਨੇ। ਤੁਹਾਡੀ ਟੀ-ਸ਼ਰਟ ਦੇ ਉੱਤੇ ਫੋਟੋ ਪ੍ਰਿੰਟ ਕਰਨੀ ਆ, ਕੱਪ ਦੇ ਉੱਤੇ ਤੁਹਾਡੀ ਫੋਟੋ ਪ੍ਰਿੰਟ ਕਰਨੀ, ਬਹੁਤ ਅੱਜ ਕੱਲ੍ਹ ਕੰਮ ਚੱਲਿਆ ਹੋਇਆ। ਆਪਾਂ ਲੋਕਾਂ ਨੂੰ ਬਰਥਡੇ ਤੇ ਗਿਫਟ ਇਹੋ ਜਿਹੇ ਦੇਣ ਲੱਗ ਗਏ ਤੇ ਉੱਦਾਂ ਕਈ ਵਾਰੀ ਖੁਸ਼ ਕਰਨ ਲਈ ਕਿਸੇ ਨੂੰ ਗਿਫਟ ਦਿੰਦੇ ਆ। ਸੋ ਇਹ ਕੰਮ ਬਹੁਤ ਜ਼ਿਆਦਾ ਡਿਮਾਂਡ ਤੇ ਆ, ਲੋਕੀ ਬੜੇ ਸ਼ੌਂਕ ਨਾਲ ਕਰਾਉਂਦੇ ਨੇ। ਇਹਦੇ ਲਈ ਤੁਹਾਨੂੰ 3 ਕੁ ਦਿਨ ਜਿਹੜਾ ਐਕਸਪੀਰੀਅੰਸ ਚਾਹੀਦਾ ਵਾ, ਮਤਲਬ 3 ਦਿਨ ਦੀ ਟ੍ਰੇਨਿੰਗ ਚਾਹੀਦੀ ਆ, ਸੌਰੀ। ਉਹ ਤੁਸੀਂ ਆਨਲਾਈਨ ਵੀ ਲੈ ਸਕਦੇ ਹੋ, YouTube ਤੇ ਵੀਡੀਓਜ਼ ਬਹੁਤ ਪਈਆਂ ਨੇ। 3 ਦਿਨ ਬਹੁਤ ਹੁੰਦੇ ਆ ਟ੍ਰੇਨਿੰਗ ਦੇ ਲਈ। ਉਹ ਸਿਰਫ ਮਸ਼ੀਨ ਹੁੰਦੀ ਆ ਕਿ ਉਹ ਕਿਵੇਂ ਚਲਾਉਣੀ ਆ, ਸਾਰਾ ਕੁਝ ਆ। ਉਹ ਤੁਸੀਂ ਆਪਣੇ ਨੇੜੇ ਜੇ ਕੋਈ ਕੰਮ ਕਰਦਾ ਵਾ ਤਾਂ ਉਹਦੀ ਹੈਲਪ ਵੀ ਲੈ ਸਕਦੇ ਹੋ, ਜੇ ਤੁਹਾਡੇ ਸਰਕਲ ਦੇ ਵਿੱਚ ਇਹ ਕੋਈ ਕੰਮ ਕਰਦਾ ਵਾ, ਠੀਕ ਆ। ਮਤਲਬ ਇਹ ਕੰਮ ਦਾ ਕਾਫੀ ਸਕੋਪ ਆ ਤੇ ਜੌਬ ਨਾਲੋਂ ਵਧੀਆ ਇਨਕਮ ਇਹਦੇ ਤੋਂ ਵੀ ਲੈ ਸਕਦੇ ਹੋ। ਕਿਸੇ ਵੀ ਚੀਜ਼ ਦੀ ਪ੍ਰਿੰਟਿੰਗ ਆ ਜਿਹੜੀ ਹੋ ਸਕਦੀ ਆ, ਚਾਦਰਾਂ ਦੀ, ਸਿਰਹਾਣੇ ਦੀ, ਤੁਸੀਂ ਦੇਖਿਆ, ਤੁਸੀਂ ਆਪ ਵੀ ਕਦੇ ਕਰਾਈ ਹੋਊਗੀ, ਹਨਾ। ਸੋ ਇਹ ਕੰਮ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਇਨਕਮ ਤੁਹਾਨੂੰ ਦੇ ਸਕਦਾ। ਇਹ ਵੀ ਕੰਮ ਤੁਹਾਨੂੰ 30,000 ਰੁਪਇਆ ਮਹੀਨਾ ਆਰਾਮ ਨਾਲ ਦੇ ਦੂਗਾ ਜੀ, ਠੀਕ ਹੈ। ਹੁਣ ਆਉਂਦਾ ਜੀ ਤੀਜਾ ਕੰਮ। ਤੀਜਾ ਕੰਮ ਜਿਹੜਾ ਤੁਸੀਂ ਕਰ ਸਕਦੇ ਹੋ ਜੀ, ਆਨਲਾਈਨ ਵਰਕਸ ਜਿਹੜੇ ਹੁੰਦੇ ਨੇ, ਤੁਸੀਂ ਇਹਨੂੰ ਕਹਿ ਲਓ ਡਾਕੂਮੈਂਟੇਸ਼ਨ ਦਾ ਕੰਮ ਕਹਿ ਲਓ ਤੇ ਜਾਂ ਫਿਰ CSC centre ਜਿਹੜਾ ਉਹ ਕਹਿ ਲਓ। ਹੁਣ ਇਹਦੇ ਵਿੱਚ ਤੁਹਾਨੂੰ ਇੱਕ ਸ਼ਾਪ ਦੀ ਲੋੜ ਪਊਗੀ, ਇਹਦੇ ਲਈ ਸ਼ਾਪ ਤੁਹਾਡੇ ਕੋਲ ਹੋਣੀ ਜ਼ਰੂਰੀ ਆ। ਬਾਕੀ ਤੁਹਾਡੇ ਸਰਕਲ ਤੇ ਡਿਪੈਂਡ ਆ, ਜੇ ਘਰੇ ਰਹਿ ਕੇ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਇਹ ਕੰਮ ਆਪਣੇ ਦਿਮਾਗ ਨਾਲ ਕਰ ਸਕਦੇ ਹੋ ਤਾਂ ਬਹੁਤ ਵਧੀਆ, ਬਟ ਜੇ CSC centre ਬਣਾਉਣਾ, ਇਹਦੇ ਲਈ ਤੁਹਾਨੂੰ 100% ਸ਼ਾਪ ਚਾਹੀਦੀ ਹੋਊਗੀ ਕਿਉਂਕਿ ਉਹਨਾਂ ਦੀ ਰਿਕੁਆਇਰਮੈਂਟ ਆ, ਠੀਕ ਹੈ ਜੀ। ਪਰ ਇਹਦੇ ਵਿੱਚ investment ਜਿਹੜੀ ਉਹ ਘੱਟ ਆ। investment ਇਹਦੇ ਵਿੱਚ ਤੁਹਾਨੂੰ ਇੱਕ PC ਚਾਹੀਦਾ, ਮਤਲਬ ਕੰਪਿਊਟਰ ਚਾਹੀਦਾ, ਇੱਕ ਜਿਹੜਾ ਆਲ ਇਨ ਵਨ ਪ੍ਰਿੰਟਰ ਚਾਹੀਦਾ, ਆਲ ਇਨ ਵਨ ਪ੍ਰਿੰਟਰ ਹੋ ਗਿਆ ਜੀ, ਤੇ ਇੰਟਰਨੈਟ ਚਾਹੀਦਾ ਤੁਹਾਨੂੰ, ਠੀਕ ਹੈ ਜੀ। ਮਤਲਬ ਤਿੰਨ ਚੀਜ਼ਾਂ ਚਾਹੀਦੀਆਂ ਤੇ ਇੱਕ ਸ਼ਾਪ ਚਾਹੀਦੀ ਆ। ਇਹਦੀ investment ਆ ਜਿਹੜੀ ਉਹ ਤੁਹਾਡੀ ਹੋ ਜੂਗੀ ਜੀ 50,000 ਤੋਂ ਥੱਲੇ ਥੱਲੇ ਦੀ ਹੋਊਗੀ, ਜ਼ਿਆਦਾ ਨਹੀਂ ਹੋਊਗੀ, ਠੀਕ ਹੈ। ਬਟ ਇਹਦੇ ਤੋਂ ਵੀ ਤੁਸੀਂ ਇਨਕਮ ਆ ਜਿਹੜੀ ਉਹ ਵੀ 30 ਤੋਂ 40,000, 50,000, ਜਿੰਨੀ ਵੀ ਤੁਹਾਡੀ ਲੋਕੇਸ਼ਨ ਤੇ ਡਿਪੈਂਡ ਆ, ਆਲੇ ਦੁਆਲੇ ਕਿੱਦਾਂ ਦਾ ਤੁਹਾਡਾ ਕਸਟਮਰ ਆ ਉੱਤੇ ਡਿਪੈਂਡ ਆ। ਸੋ ਇਹ 'ਚ ਵੀ ਜਿਹੜੀ ਲੋ investment ਆ, ਪਰ ਇਹਦੇ ਲਈ ਸ਼ਾਪ ਤੁਹਾਨੂੰ ਜ਼ਰੂਰ ਚਾਹੀਦੀ ਆ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ। ਕੰਮ ਮੈਂ ਥੋੜਾ ਡਿਟੇਲ 'ਚ ਦੱਸ ਦਿੰਦਾ। ਜਿਵੇਂ CSC centre ਤੁਸੀਂ ਆਲੇ ਦੁਆਲੇ ਦੇਖੇ ਹੋਣਗੇ, ਕਿਸੇ ਨੇ ਪੈਨ ਕਾਰਡ ਬਣਾਉਣਾ, ਕਿਸੇ ਨੇ ਆਨਲਾਈਨ ਕੋਈ ਵੀ ਫਾਰਮ ਭਰਨਾ, ਕੋਈ ਐਗਜ਼ਾਮ ਨਿਕਲਿਆ ਉਹ ਭਰਨੇ ਆ, ਫੋਟੋ ਸਟੇਟ ਰੱਖ ਲਓ, ਪ੍ਰਿੰਟਿੰਗ ਦਾ ਕੰਮ ਰੱਖ ਲਓ, ਪ੍ਰਿੰਟ ਆਊਟਸ ਹੋ ਗਏ, ਤੇ ਨਾਲ ਜਿਹੜੇ ਆ ਸਾਰੇ ਕੰਮ ਇਹਦੇ ਵਿੱਚ ਵੀ ਐਡ ਕਰ ਸਕਦੇ ਹੋ, ਠੀਕ ਆ। ਇਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਨਹੀਂ। ਇਹ ਕੰਮ ਤੁਸੀਂ ਸ਼ਾਪ ਤੇ ਵੀ ਕਰ ਸਕਦੇ ਹੋ, ਬਿਨਾਂ ਸ਼ਾਪ ਤੋਂ ਘਰੇ ਰਹਿ ਕੇ ਵੀ ਆਹ ਸਕਰੀਨ ਪ੍ਰਿੰਟਿੰਗ ਵਾਲਾ ਕੰਮ ਕਰ ਸਕਦੇ ਹੋ। ਸੋ ਇਹ ਤੀਜਾ ਜੀ CSC, ਮਤਲਬ ਤੁਸੀਂ ਕੋਈ ਵੀ ਡਾਕੂਮੈਂਟੇਸ਼ਨ ਦਾ ਆਨਲਾਈਨ ਕਿਸੇ ਵੀ ਤਰ੍ਹਾਂ ਦਾ ਕੰਮ ਆ, ਜੋ ਫਾਰਮ ਭਰੇ ਜਾਂਦੇ ਨੇ ਆਨਲਾਈਨ, ਉਹ ਸਾਰੇ ਭਰ ਸਕਦੇ ਹੋ। ਜੇ ਤੁਸੀਂ ਪਿੰਡ 'ਚ ਬੈਠੇ ਇਹ ਕੰਮ ਕਰਦੇ ਹੋ ਤਾਂ ਬਹੁਤ ਜ਼ਿਆਦਾ ਸਕੋਪ ਆ, ਕਿਉਂਕਿ ਉੱਥੇ ਹਲੇ ਵੀ ਲੋਕਾਂ ਨੂੰ ਬਹੁਤ ਲੋੜ ਆ ਇਹਨਾਂ ਜਿਹੜੇ ਸੈਂਟਰਾਂ ਦੀ, ਠੀਕ ਹੈ ਜੀ। ਹੁਣ ਆਉਂਦਾ ਜੀ ਚੌਥਾ ਕੰਮ। ਚੌਥਾ ਕੰਮ ਹੈਗਾ ਜੀ ਟੈਂਟ ਹਾਊਸ ਦਾ।
ਹੁਣ ਇਹ ਪੜ੍ਹ ਕੇ ਦੋਸਤੋ ਹੈਰਾਨ ਨਾ ਹੋਇਓ, ਠੀਕ ਆ, ਵੀ ਕਿਹੋ ਜਿਹੇ ਕੰਮ ਇਹ ਦੱਸਣ ਲੱਗਿਆ ਹੋਇਆ। ਮੈਂ ਤੁਹਾਨੂੰ ਉਹ ਕੰਮ ਦੱਸ ਰਿਹਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਸਕੋਪ ਆ, ਜਿਹਦੇ ਵਿੱਚ ਪੈਸਾ ਵਾ, ਜਿਹਦੀ ਡਿਮਾਂਡ ਆ, ਠੀਕ ਆ। ਇਹ ਕੰਮ ਪੜ੍ਹ ਕੇ ਨਾ ਕਈਆਂ ਦੇ ਦਿਮਾਗ 'ਚ ਆ ਰਿਹਾ ਹੋਊਗਾ, ਯਾਰ ਮੈਂ ਤਾਂ ਗ੍ਰੈਜੂਏਸ਼ਨ ਕੀਤੀ ਆ ਤੇ ਮੈਂ ਡਿਗਰੀ ਕੀਤੀ ਆ, ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਆ, ਮੈਂ ਇਹ ਕੰਮ ਕਿਉਂ ਕਰਾਂ? ਮੈਂ ਤੁਹਾਨੂੰ ਹਰ ਵਾਰੀ ਕਹਿਣਾ, ਦੇਖੋ ਆਪਾਂ ਨੂੰ ਇਹ ਸੋਚ ਆ ਜਿਹੜੀ ਬਦਲਣੀ ਪੈਣੀ ਆ ਜੇ ਇੱਥੇ ਰਹਿ ਕੇ ਤੁਸੀਂ ਕਾਮਯਾਬ ਹੋਣਾ, ਪੈਸਾ ਕਮਾਉਣਾ। ਆਪਣੀਆਂ ਡਿਗਰੀਆਂ ਜਿਹੜੀਆਂ ਤੁਸੀਂ ਇਹ ਸਮਝੋ ਵੀ ਸਾਡੀ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ ਸੀਗੀਆਂ, ਜੇ ਨੌਕਰੀ ਨਹੀਂ ਮਿਲੀ ਕੋਈ ਗੱਲ ਨਹੀਂ, ਅਸੀਂ ਹੋਰ ਬਹੁਤ ਤਰੀਕੇ ਆ ਪੈਸੇ ਕਮਾਉਣ ਦੇ, ਉਹ ਸਾਨੂੰ ਕਰਨੇ ਪੈਣੇ ਆ, ਸ਼ਰਮ ਆ ਜਿਹੜੀ ਉਹ ਕੱਢਣੀ ਪੈਣੀ ਆ, ਠੀਕ ਹੈ ਜੀ। ਇਹ ਕੰਮ ਦੀ ਬਹੁਤ ਜ਼ਿਆਦਾ ਡਿਮਾਂਡ ਆ। ਹੁਣ ਤੁਸੀਂ ਇਹ ਦੇਖੋ ਵੀ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਵਾ, ਬਹੁਤ ਜ਼ਿਆਦਾ ਇਹ ਲੋੜ ਆ ਲੋਕਾਂ ਦੀ ਪਿੰਡਾਂ। ਤੁਸੀਂ ਹਾਇਰ, ਮੈਂ ਨਹੀਂ ਕਹਿ ਰਿਹਾ ਵੀ ਬਹੁਤ ਵੱਡੇ ਲੈਵਲ ਤੇ ਇਹ ਕੰਮ ਕਰੋ, ਪਰ ਹਾਂ ਇਹਦੇ ਲਈ ਤੁਹਾਨੂੰ ਜਿਹੜੀ ਘੱਟ ਤੋਂ ਘੱਟ investment ਆ ਜਿਹੜੀ 1 ਲੱਖ ਤੱਕ ਕਰਨੀ ਪੈ ਸਕਦੀ ਆ, ਠੀਕ ਆ। ਪਰ 1 ਲੱਖ ਇੱਕ ਵਾਰੀ ਤੁਸੀਂ ਜੇ ਲਗਾ ਸਕਦੇ ਹੋ, ਉਹਦਾ ਸਕੋਪ ਬਹੁਤ ਵਧੀਆ ਵਾ। ਤੁਸੀਂ ਇਸ ਕੰਮ ਤੋਂ 1 ਲੱਖ ਰੁਪਏ ਇਨਵੈਸਟ ਕਰਕੇ ਤੁਹਾਡੀ ਹਿੰਮਤ ਆ, ਇੰਨੀ ਕੁ ਇਨਕਮ ਵੀ ਬਣਾ ਸਕਦੇ ਹੋ ਮਹੀਨੇ ਦੀ ਇਹ ਕੰਮ ਤੋਂ। ਤੁਸੀਂ ਸਮਾਨ ਆ ਜਿਹੜਾ ਉਹ ਪਾਉਣਾ, ਉਹਦਾ ਖਰਚਾ ਵਾ। ਉਸ ਤੋਂ ਬਾਅਦ ਜਿੱਥੇ ਵੀ ਲੋੜ ਆ ਤੁਸੀਂ ਪ੍ਰੋਗਰਾਮ ਬੁੱਕ ਕਰੋ, ਅੱਗੇ ਅੱਗੇ ਇੱਕ ਪ੍ਰੋਗਰਾਮ ਤੋਂ ਦੂਜਾ ਨਿਕਲ ਆਉਂਦਾ ਵਾ, ਉੱਥੇ ਬੁਕਿੰਗ ਤੁਹਾਡੀ ਹੋ ਜਾਂਦੀ ਆ। ਮਤਲਬ ਹਾਈ ਲੈਵਲ ਤੇ ਨਹੀਂ ਤਾਂ ਛੋਟੇ ਮੋਟੇ ਜਿਹੜੇ ਫੰਕਸ਼ਨ ਨੇ ਉਹ ਕਰ ਲਓ ਘੱਟ ਪੈਸਿਆਂ ਦੇ ਵਿੱਚ। ਜਿਹੜਾ ਪਹਿਲਾਂ ਪਹਿਲਾਂ ਇੱਦਾਂ ਕਰੋ ਵੀ ਜਿਹੜੇ ਬਾਕੀ ਲੋਕ ਇਹ ਕੰਮ ਕਰ ਰਹੇ ਨੇ ਉਹਨਾਂ ਤੋਂ ਘੱਟ ਰੇਟ ਦੇ ਉੱਤੇ ਵਧੀਆ ਸਰਵਿਸ ਦਿਓ, ਵਧੀਆ ਸਮਾਨ ਦਿਓ ਅਗਲੇ ਨੂੰ। ਮਤਲਬ ਇਹ ਚੀਜ਼ ਤੁਹਾਨੂੰ ਸਰਵਿਸ ਜ਼ਰੂਰ ਦੇਣੀ ਪੈਣੀ ਆ, ਠੀਕ ਹੈ ਜੀ। ਮਤਲਬ ਇਹ ਕੰਮ ਦੇ ਵਿੱਚ ਸਕੋਪ ਹੈਗਾ ਵਾ, ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇਹਦੇ ਨਾਲ ਮਿਲਦਾ ਜੁਲਦਾ ਹੀ ਪੰਜਵਾਂ ਕੰਮ ਆ ਜੀ, ਲਾਸਟ ਵਾਲਾ, ਉਹ ਹੈਗਾ ਜੀ ਸਾਊਂਡ ਦਾ ਕੰਮ। ਹੁਣ ਇਸ ਕੰਮ ਦੇ ਵਿੱਚ ਕਾਫੀ ਕੁਝ ਆ ਸਕਦਾ ਤੇ ਇਹਦੇ ਲਈ ਵੀ ਤੁਹਾਨੂੰ 50,000 ਤੋਂ ਲੈ ਕੇ 1 ਲੱਖ ਤੱਕ ਲਾਉਣਾ ਪੈ ਸਕਦਾ, ਪਰ ਇਹਦੀ ਵੀ ਜਿਹੜੀ ਇਨਕਮ ਆ ਉਹ ਸੋਹਣੀ ਆ। ਇਹਦੇ ਲਈ ਥੋੜ੍ਹਾ ਜਿਹਾ ਤੁਹਾਨੂੰ ਆਪਣਾ ਜਿਹੜਾ ਸ਼ਡਿਊਲ ਆ ਉਹ ਕੱਢਣਾ ਪੈਣਾ, ਰਾਤ ਦਾ, ਦਿਨ ਦਾ, ਕਦੇ ਵੀ ਤੁਹਾਨੂੰ ਕੰਮ ਕਰਨਾ ਪੈ ਸਕਦਾ। ਅਤੇ ਇਹ ਮੰਨ ਲਓ ਜਿੱਦਾਂ ਵਿਆਹਾਂ 'ਚ ਡੀਜੇ ਬੁੱਕ ਹੁੰਦੇ ਨੇ, ਜਿਹੜੇ ਟੈਂਟ ਵਾਲੇ ਅਲੱਗ ਹੁੰਦੇ ਨੇ, ਡੀਜੇ ਵਾਲੇ ਅਲੱਗ ਹੁੰਦੇ ਨੇ। ਜੇ ਤੁਸੀਂ ਥੋੜ੍ਹੀ ਜਿਹੀ investment ਕਰਕੇ ਸਾਊਂਡ ਪਾ ਸਕਦੇ ਹੋ, ਤੁਹਾਨੂੰ ਮੰਨ ਲਓ ਯਾਰ ਮਿਊਜ਼ਿਕ ਦਾ ਹੀ ਸ਼ੌਂਕ ਆ, ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਜਾਂ ਸਾਊਂਡ ਦੀ ਲੋੜ ਆ, ਕਿਤੇ ਕੋਈ ਪ੍ਰੋਗਰਾਮ ਆ, ਕਿਤੇ ਸਤਸੰਗ ਆ, ਕਿਤੇ ਜਗਰਾਤਾ ਵਾ, ਤਾਂ ਆਪਣੀ ਸਾਊਂਡ ਪਾ ਲਓ, ਉੱਥੇ ਤੁਹਾਡੀ ਬੁਕਿੰਗ ਹੋ ਸਕਦੀ ਆ। ਮਤਲਬ ਪਹਿਲਾਂ ਛੋਟੇ ਲੈਵਲ ਤੋਂ ਸ਼ੁਰੂ ਕਰ ਲਓ, ਹੌਲੀ ਹੌਲੀ ਜਿੱਦਾਂ ਜਿੱਦਾਂ ਤੁਹਾਡੇ ਕੋਲ ਪੈਸਾ ਆਉਂਦਾ ਵਾ ਤਾਂ ਕੰਮ ਵਧਾ ਲਓ। ਹੁਣ ਤੁਸੀਂ ਇਹ ਦੇਖੋ ਵੀ ਆਪਾਂ ਵਿਆਹ 'ਤੇ ਜਾਂਦੇ ਹਾਂ, ਉੱਥੇ ਡੀਜੇ ਲੱਗਦਾ, ਤਾਂ ਡੀਜੇ ਵਾਲਾ ਮੇਰੇ ਖਿਆਲ ਘੱਟ ਤੋਂ ਘੱਟ ਅੱਜ ਕੱਲ੍ਹ 2000 ਤੋਂ ਘੱਟ ਤਾਂ ਕੋਈ ਵੀ ਨਹੀਂ ਲੈਂਦਾ, ਠੀਕ ਹੈ। ਸਟਾਰਟ ਹੁੰਦਾ, ਉਸ ਤੋਂ ਬਾਅਦ 10,000, 15,000, 20,000, ਜਿੰਨਾ ਮਰਜ਼ੀ ਉੱਤੇ ਚੱਲ ਜਾਓ। ਅਤੇ 2000 ਉਹ ਲੈਂਦੇ ਆ, 3-4 ਘੰਟੇ ਜਿਹੜੇ ਹੁੰਦੇ ਆ ਰਾਤ ਦੇ, ਅਤੇ ਉਹ ਨਾਲ ਜਿਹੜੇ ਆਪਾਂ ਨੋਟ ਵਾਰਦੇ ਆ, ਉਹ ਵੀ ਉਹਨਾਂ ਦੇ ਹੀ ਹੁੰਦੇ ਆ। ਸੋ ਇੰਨੇ ਕੁ ਉਹ ਉੱਪਰੋਂ ਕਮਾ ਲੈਂਦੇ ਨੇ, ਉਹ ਵੀ ਉਹਨਾਂ ਦੀ ਹੱਕ ਦੀ ਉਹ ਕਮਾਈ ਆ, ਕੋਈ ਐ ਨਹੀਂ ਆ ਕਿ ਨਜਾਇਜ਼ ਨਹੀਂ ਆ, ਠੀਕ ਆ ਜੀ। ਉਹ ਆਪਾਂ ਆਪਣੇ ਆਪਣੇ ਸ਼ੌਂਕ ਨਾਲ ਦਿੰਦੇ ਆ, ਆਪਣੀ ਮਰਜ਼ੀ ਨਾਲ ਦਿੰਦੇ ਆ ਉਹਨਾਂ ਨੂੰ। ਸੋ ਇਸ ਕੰਮ ਦੇ ਵਿੱਚ ਵਧੀਆ ਜਿਹੜੀ ਇਨਕਮ ਆ ਤੁਸੀਂ ਉਹ ਕਮਾ ਸਕਦੇ ਹੋ ਤੇ ਇਹ ਵੀ ਕਰ ਸਕਦੇ ਹੋ, ਜਿੱਦਾਂ ਸੀਜ਼ਨ ਆ ਵਿਆਹਾਂ ਦਾ, ਉੱਥੇ ਤੁਸੀਂ ਜੇ ਮਿਹਨਤ ਕਰ ਲਈ ਤਾਂ ਅਗਲੇ ਜਿਹੜੇ 6 ਮਹੀਨੇ ਆ ਉਹਨਾਂ ਦਾ ਖਰਚਾ ਵੀ ਆ 6 ਮਹੀਨਿਆਂ 'ਚ ਪੂਰਾ ਤੁਸੀਂ ਕਰ ਸਕਦੇ ਹੋ ਇਸ ਕੰਮ ਤੋਂ, ਠੀਕ ਹੈ ਜੀ। ਸੋ ਆਹ ਜਿਹੜੇ 5 ਕੰਮ ਨੇ, ਤੁਸੀਂ ਜੇ ਸੋਚ ਰਹੇ ਹੋ ਕੋਈ ਵੀ ਬਿਜ਼ਨਸ ਸਟਾਰਟ ਕਰਨ ਦੇ ਲਈ ਤਾਂ ਇੱਕ ਵਾਰ ਗੌਰ ਜ਼ਰੂਰ ਕਰ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਕੰਮ ਤੁਹਾਨੂੰ ਲੱਗਦਾ ਕਿ ਮੈਂ ਕਰ ਸਕਦਾ, ਕਰ ਸਕਦੀ ਹਾਂ, ਤਾਂ ਜ਼ਰੂਰ ਤੁਸੀਂ ਸ਼ੁਰੂ ਕਰੋ। ਤੇ ਇਹਨਾਂ ਕੰਮਾਂ ਲਈ ਵੀ ਦੇਖੋ ਤੁਹਾਨੂੰ ਕੋਈ ਜ਼ਰੂਰੀ ਨਹੀਂ ਆ ਕਿ ਸ਼ਾਪ ਹੋਵੇ, ਮੈਂ ਉਹ ਦੱਸਣਾ ਤੁਹਾਨੂੰ ਭੁੱਲ ਗਿਆ। ਇਹ ਕੰਮ ਵੀ ਤੁਸੀਂ ਘਰੇ ਬੈਠੇ ਕਰ ਸਕਦੇ ਹੋ। ਇੱਕ ਕਮਰਾ ਜੇ ਤੁਹਾਡੇ ਕੋਲ ਖਾਲੀ ਆ, ਉੱਥੇ ਸਾਰਾ ਸਮਾਨ ਆ ਜਿਹੜਾ ਰੱਖ ਸਕਦੇ ਹੋ। ਕੋਈ ਸ਼ਾਪ ਹੋਵੇ ਨਾ ਹੋਵੇ ਇਹ ਜ਼ਰੂਰੀ ਨਹੀਂ। ਇਹਨਾਂ ਦੀ ਵੀ ਮਾਰਕੀਟਿੰਗ ਆ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਕਿੱਦਾਂ ਲੱਗੀ ਵੀਡੀਓ, ਕਿੱਦਾਂ ਲੱਗੀ ਜਾਣਕਾਰੀ, ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨੌਲੇਜ ਦੇ ਨਾਲ, ਹੋਰ ਕਿਸੇ ਸੁਜੈਸ਼ਨ ਦੇ ਨਾਲ ਮੈਂ ਤੁਹਾਨੂੰ ਜਲਦੀ ਮਿਲਦਾ ਹਾਂ।